ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਇੱਕ ਪੰਤਾਲੀ ਸਾਲਾ ਔਰਤ ਨੇ ਘਰ ਦੀ ਇੱਜ਼ਤ ਕੱਖਾਂ ਦੇ ਵਿੱਚ ਰੋਲ ਦਿੱਤੀ ਹੈ। ਘਰ ਵਾਲੀ ਨੇ ਆਪਣੀ ਜ਼ਿੰਦਗੀ ਤਾਂ ਗਵਾਈ ਹੀ ਤੇ ਉਸ ਨਾਲ ਆਪਣੇ ਬਰਾਬਰ ਦੇ ਮੁੰਡੇ ਨੂੰ ਵੀ ਸਿਰ ਚੁੱਕਣ ਜੋਗਾ ਨਹੀਂ ਛੱਡਿਆ। ਕੀ ਲੋੜ ਪੈ ਗਈ ਸੀ ਇਸ ਕੰਜਰਖਾਨੇ 'ਚ ਪੈਣ ਦੀ? ਮਗਰੋਂ ਆਸ਼ਿਕ ਨੇ ਪੂਰਾ ਘਰ ਹੀ ਪੱਟ ਕੇ ਰੱਖ ਦਿੱਤਾ। ਦਰਅਸਲ ਇੱਕ ਪੰਤਾਲੀ ਸਾਲਾ ਔਰਤ ਜਿਸ ਦੇ ਤਿੰਨ ਸਾਲ ਪਹਿਲਾਂ ਇੱਕ ਵਿਅਕਤੀ ਨਾਲ ਪਿਆਰ ਹੋ ਗਿਆ ਸੀ ਤੇ ਤਿੰਨ ਬੱਚੇ ਨੇ, ਘਰ ਵਾਲਾ ਵਿਦੇਸ਼ ਰਹਿ ਕੇ ਕੰਮ ਕਰਦਾ ਹੈ। ਦੋਹਾਂ 'ਚ ਪਿਆਰ ਇੰਨਾ ਵੱਧ ਜਾਂਦਾ ਹੈ ਕਿ ਕਿ ਘਰ ਵਿੱਚ ਰੋਲਾ ਪਿਆ ਹੀ ਪਿਆ, ਨਾਲ ਦੇ ਨਾਲ ਪੂਰੇ ਪਿੰਡ 'ਚ ਵੀ ਰੋਲਾ ਪੈ ਗਿਆ। ਆਸ਼ਿਕ ਨੇ ਔਰਤ ਦੇ ਨਾਲ ਧੱਕਾ ਕਰਨਾ ਸ਼ੁਰੂ ਕਰ ਦਿੱਤਾ। ਬੱਚਿਆਂ ਦੇ ਦੱਸਣ ਮੁਤਾਬਕ ਔਰਤ ਨੂੰ ਆਪਣੇ ਨਾਲ ਪਹਿਲਾਂ ਰੱਖਣ ਲਈ ਮਜਬੂਰ ਕਰਦਾ ਹੈ, ਪਰ ਔਰਤ ਦੇ ਮਨਾ ਕਰਨ ਦੇ ਬਾਅਦ ਦੋਵਾਂ 'ਚ ਲੜਾਈ ਰਹਿਣ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਅਣਬਣ ਵੱਧ ਜਾਂਦੀ ਹੈ। ਇੰਨਾ ਹੀ ਨਹੀਂ ਬਲਕਿ ਉਸ ਨੇ ਦੱਸਿਆ ਕਿ ਉਸ ਤੇ ਆਸ਼ਿਕ ਨੇ ਔਰਤ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ ਸ਼ੁਰੂ ਕਰ ਦਿੱਤੀਆਂ ਨੇ। ਇੱਕ ਦਿਨ ਜਦੋਂ ਇਹ ਔਰਤ ਕੰਮ ਲਈ ਕਿਸੇ ਪਿੰਡ ਦੇ ਵਿੱਚ ਜਾਂਦੀ ਹੈ ਤੇ ਇਸ ਆਸ਼ਿਕ ਨੇ ਉਸ ਤੇ ਤੇਜ਼ਧਾਰ ਹਥਿਆਰ ਦੇ ਨਾਲ ਇਸ ਔਰਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸ਼ਰੇਆਮ ਪਿੰਡ ਦੇ ਵਿੱਚ ਰਾਹ ਜਾਂਦੀ ਔਰਤ ਨੂੰ ਵੱਢ ਕੇ ਰੱਖ ਦਿੱਤਾ। ਇਸ ਔਰਤ ਨੂੰ ਆਸ਼ਕੀ ਬੜੀ ਮਹਿੰਗੀ ਪੈ ਗਈ। ਇਸ ਔਰਤ ਨੂੰ ਆਸ਼ਕੀ ਪਿੱਛੇ ਆਪਣੀ ਜਾਨ ਗਵਾਣੀ ਤੱਕ ਪੈ ਗਈ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਵੇਖ ਸਕਦੇ ਹੋ ਕਿਸ ਤਰ੍ਹਾਂ ਵਿਆਹ ਤੋਂ ਬਾਅਦ ਦੀ ਆਸ਼ਕੀ ਨੇ ਪੂਰਾ ਘਰ ਪੱਟ ਕੇ ਰੱਖ ਦਿੱਤਾ।
ਮੇਰੀ ਭਰਜਾਈ ਆ ਵੱਡੀ, ਤੇ ਜਣੀ ਵੀ ਉਹ ਕੰਮ ਕਰਨ ਗਏ, ਸਾਢੇ ਕੁ ਛੇ ਵਜੇ ਦੀ ਗੱਲ ਹੈ ਜੀ। ਤੇ ਜਣੀ ਕੋਟਕਪੂਰੇ ਦਾ ਬੰਦਾ ਗੁਰਮੀਤ ਸਿੰਘ ਵੀ ਉਹ ਉਹਦੇ ਇੱਥੋਂ ਮਗਰ ਲੱਗ ਗਿਆ ਸਾਡੇ ਪਿੰਡੀ ਤੇ ਇੱਥੇ ਸੀਗਾ, ਤੇ ਜਦੋਂ ਗਿਆ ਉਹਨੇ ਕੈਚਾਂ ਨਾਲ ਬੇਰਹਿਮੀ ਨਾਲ ਉਹਦਾ ਕਤਲ ਕਰਤਾ। ਤੇ ਸਾਨੂੰ ਇਨਸਾਫ ਚਾਹੀਦਾ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਗੱਲ?
ਸਾਨੂੰ ਇਹ ਗੱਲ ਦਾ ਵੀ ਜਾਣੀ ਸਾਨੂੰ ਲੋਕਾਂ ਨੇ ਦੱਸਿਆ ਵੀ ਐਂ ਕਰਕੇ ਵੀ ਆਹ ਗੱਲ ਹੈ ਵੀ ਉਹਨਾਂ ਦੇ ਬਾਹਰ 'ਚ ਪਈ ਆ ਮਾਰੀ, ਤੁਸੀਂ ਜਾ ਕੇ ਦੇਖੋ ਵੀ ਕਿਵੇਂ ਆ, ਜਾਂ ਮਰ ਗਈ ਆ ਜਾਂ ਜਿਉਂਦੀ ਆ। ਤੇ ਕਰਚਾ ਮਾਰ ਕੇ ਉਹਦਾ ਕਤਲ ਕੀਤਾ ਗਿਆ ਜੀ। ਤੇ
ਮਰਨ ਵਾਲੇ ਦਾ ਕੀ ਨਾਂ ਸੀ ਔਰ ਕਿੰਨੀ ਉਮਰ ਹੈ ਉਹਨਾਂ ਦੀ?
ਉਹਨਾਂ ਦੀ ਉਮਰ ਹੈਗੀ ਹੈ ਪੰਤਾਲੀ ਸਾਲ ਜੀ, ਸੁਖਪ੍ਰੀਤ ਉਹਦਾ ਨਾਂ ਜੀ, ਤੇ ਕੋਟਕਪੂਰੇ ਦਾ ਰਹਿਣ ਵਾਲਾ ਬੰਦਾ, ਉਹਦਾ ਨਾਂ ਗੁਰਮੀਤ ਸਿੰਘ ਹੈ ਜੀ।
ਤੇ
ਜਿਹੜਾ ਮੇਰਾ ਬ੍ਰਦਰ ਉਹ ਬਾਹਰ ਵਿਦੇਸ਼ ਹੈ ਜੀ। ਹਾਂਜੀ, ਤੇ ਬੱਚੇ ਇੱਥੇ ਹੈ ਜੀ ਇਹਦੇ।
ਇਹ ਗੱਲਬਾਤ ਹੋਈ, ਕੋਟਕਪੂਰੇ ਦਾ ਮੁੰਡਾ ਸੀਗਾ ਜੀ। ਸਾਰੀ ਰਾਤ ਦਾ ਸਾਡੇ ਇੱਥੇ ਸੌਦਾ ਕੇਂਦਰ ਹੈ ਜੀ, ਸੌਦਾ ਕੇਂਦਰ ਦੇ ਵਿੱਚ ਸਾਰੀ ਰਾਤ ਪਿਆ ਰਿਹਾ। ਤੜਕੇ ਸਾਡੀ ਨੂੰਹ ਰਾਣੀ ਜਾਣੀ ਕਿ ਮਤਲਬ ਦੁੱਧ ਲੈਣ ਗਈ, ਜ਼ਿਮੀਂਦਾਰਾਂ ਦੇ ਘਰੇ ਕੰਮ ਕਰਦੇ, ਤੇ ਉਹ ਦੁੱਧ ਲੈਣ ਗਈ ਤੇ ਤੇ ਜਾਣੀ ਕਿ ਮਤਲਬ ਸੌਦਾ ਕੇਂਦਰ ਦੇ ਵਿੱਚੋਂ ਨਿਕਲ ਕੇ ਮਗਰ ਲੱਗ ਗਿਆ ਜੀ। ਮਗਰ ਲੱਗਣ ਕਾਰਨ ਤੁਰਿਆ ਜਾਂਦਾ ਜੀ, ਮਗਰ ਮਗਰ ਤੁਰਿਆ ਜਾਂਦਾ ਜੀ, ਮੂਹਰੇ ਮੂਹਰੇ ਗੁੜੀਆ ਤੁਰੀ ਜਾਂਦੀ ਹੈ। ਜਾ ਕੇ ਜਾਣੀ ਕਿ ਮਤਲਬ ਵਿਚਾਲੇ ਸੱਥ ਦੇ ਉੱਤੇ ਸਾਡੇ ਜਿਨ੍ਹਾਂ ਦੇ ਘਰੇ ਕੰਮ ਕਰਦੀ ਹੈ ਕੁੜੀ, ਉਹਨਾਂ ਦੇ ਬਾਰਾਂ ਦੇ ਵਿੱਚ ਜਾ ਕੇ ਜਾਣੀ ਕਿ ਮਤਲਬ ਉਹਨੇ ਵਾਰ ਕਰਨੇ ਸ਼ੁਰੂ ਕਰਤੇ ਜੀ ਉਹਦੇ ਤੇ। ਜੋ ਵਾਰ ਕਰਨੇ ਸ਼ੁਰੂ ਕਰਤੇ, ਉੱਥੇ ਕੋਈ ਦਿਸਿਆ ਨਹੀਂ ਗਾ ਜੀ ਕੋਈ, ਮਤਲਬ ਉੱਥੋਂ ਘਰੋਂ ਨਿਕਲਿਆ ਜੀ ਕੋਈ। ਉਹਨੇ ਜੋ ਦਬਕਾ ਦੁਬਕਾ ਮਾਰਿਆ ਉਹਨੂੰ, ਫਿਰ ਉਹ ਜਾਣੀ ਕਿ ਮਾਰ ਕੇ ਉਹਦੇ ਕਿਰਪਾ ਕਰਚਾ ਕੁਰਚਾ ਮਾਰ ਕੇ ਜੀ ਉਹ ਕੁੜੀ ਉੱਥੇ ਡਿੱਗ ਪਈ ਹੈ ਤੇ ਉਹ ਜੀ ਉੱਥੋਂ ਸਿੱਟ ਕੇ ਤੇ ਭੱਜ ਗਿਆ।
ਕਿੰਨੀ ਕੁ ਉਮਰ ਸੀ ਔਰ ਕੀ ਨਾਂ ਸੀਗਾ ਤੁਹਾਡੀ ਉਹ ਜਿਹੜੀ ਨੂੰਹ ਸੀ?
ਉਹਦੀ ਪੰਤਾਲੀ ਕੁ ਸਾਲ ਦੀ ਉਮਰ ਹੈ ਜੀ।
ਕੀ ਨਾਂ ਕੀ ਸੀ?
ਨਾਂ ਸੁਖਪ੍ਰੀਤ ਜੀ।
ਕਿੰਨੇ ਬੱਚੇ ਉਹਦੇ?
ਬੱਚੇ ਤਿੰਨ ਆ ਜੀ।
ਤੇ ਉਹਨਾਂ ਦੇ ਹਸਬੰਡ ਜਿਹੜੇ ਕਿੱਥੇ ਰਹਿੰਦੇ ਆ?
ਉਹ ਬਾਹਰ ਰਹਿੰਦੇ ਜੀ, ਬਾਹਰ ਗਏ ਹੋਏ ਆ ਜੀ, ਸੱਤ ਅੱਠ ਸਾਲ ਹੋ ਗਏ ਜੀ ਉਹਨਾਂ ਨੂੰ ਗਿਆ ਨੂੰ।
ਕਿਹੜੀ ਕੰਟਰੀ ਦੇ ਆ?
ਇਹ ਦੁਬਈ 'ਚ ਗਏ ਹੋਏ ਜੀ।
ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਮ- ਅਹ ਮਾਮਲਾ ਹੈ ਕਿਵੇਂ ਕਿਉਂ ਵਾਪਰਿਆ ਇਸ ਬਾਰੇ?
ਇਹਦੇ ਵਾਪਰੇ ਜੀ ਬਹੁਤ ਗਲਤੀ ਹੋਇਆ, ਜਾਣੀ ਕਿ ਮਤਲਬ ਦੂਜੇ ਪਿੰਡ ਦਾ ਆ ਕੇ ਜੀ ਬੰਦਾ ਹੁਣ ਪਿੰਡ ਦੇ ਵਿੱਚ ਆ ਕੇ ਵਾਰ ਕਰੇ ਵੀ ਗਲਤੀ ਹੈ ਜੀ।
ਕਿੱਥੋਂ ਦਾ ਬੰਦਾ ਉਹ, ਕੀ ਨਾਮ ਉਹਦਾ?
ਇਹ ਕੋਟਕਪੂਰੇ ਦਾ ਬੰਦਾ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ, ਸਾਨੂੰ ਇਨਸਾਫ ਹੋਣਾ ਚਾਹੀਦਾ ਜੀ ਇਸ ਚੀਜ਼ ਦਾ।
ਮਰਨ ਵਾਲੀ ਲੇਡੀ ਦਾ ਕੀ ਨਾਂ ਸੀ?
ਉਹਦਾ ਸੁਖਪ੍ਰੀਤ ਜੀ।
ਇਹਨਾਂ ਜੀ ਅ, ਸੁਖਪ੍ਰੀਤ ਕੌਰ ਇਹਨਾਂ ਦਾ ਨਾਮ ਹੈਗਾ। ਇਹਨਾਂ ਦੀ ਉਮਰ ਸੀਗੀ ਪੰਤਾਲੀ ਛਿਆਲੀ ਸਾਲ ਕਰੀਬ। ਇਹ ਸਵੇਰੇ ਅ, ਪੌਣੇ ਸੱਤ ਦੇ ਸੱਤ ਦੇ ਵਿਚਕਾਰ ਟਾਈਮ ਸੀਗਾ ਜਦ ਇਹ ਆਪਣਾ ਦੁੱਧ ਲੈ ਕੇ ਆ ਰਹੇ ਸੀਗੇ, ਤਾਂ ਇਹ ਇੱਕ ਜਿਹੜਾ ਗੁਰਮੀਤ ਸਿੰਘ ਉਰਫ ਗੋਰਾ, ਗੋਰੀ ਵੀ ਕਹਿ ਦਿੰਦੇ ਆ, ਇਸ ਇਹ ਚੌਂਤੀ ਕੁ ਸਾਲ ਦੀ ਉਮਰ ਦਾ ਇੱਕ ਵਿਅਕਤੀ ਆ। ਇਸ ਨੇ ਜਿਹੜਾ ਹੈਗਾ ਕਿਰਚਾ ਮਾਰ ਕੇ ਉਹਨਾਂ ਦਾ ਮਰਡਰ ਕਰਤਾ ਹੈਗਾ। ਜਦ ਪੁਲਿਸ ਨੂੰ ਸੂਚਨਾ ਮਿਲੀ, ਫਿਰ ਸਾਰੇ ਆਪਣਾ ਇੰਸਪੈਕਟਰ ਸੀ ਰਜੇਸ਼ ਕੁਮਾਰ ਜੀ, ਫੋਰੈਂਸਿਕ ਟੀਮ ਔਰ ਮੈਂ ਔਰ ਸੰਬੰਧਿਤ ਐਸਐਚਓ ਸਾਰੇ ਅਸੀਂ ਉੱਥੇ ਮੌਕੇ 'ਤੇ ਰਸ਼ ਕੀਤਾ। ਜਦ ਉੱਥੇ ਜਾ ਕੇ ਸਾਨੂੰ ਜਿਹੜਾ ਹੈਗਾ ਬਲੱਡ ਵਗੈਰਾ ਸਾਨੂੰ ਉਹ ਚੀਜ਼ਾਂ ਮਿਲੀਆਂ ਹੈਗੀਆਂ ਔਰ ਇਹਦੀ ਬੰਦੇ ਦੀ ਅ, ਸ਼ਨਾਖਤ ਹੋ ਚੁੱਕੀ ਆ, ਕਾਰਵਾਈ ਚੱਲ ਰਹੀ ਹੈਗੀ ਆ, ਤਾਂ ਇਹਨੂੰ ਦੋਸ਼ੀ ਨੂੰ ਜਲਦੀ ਫੜ ਲਵਾਂਗੇ ਜੀ।
ਮੁੱਢਲੀ ਪੜਤਾਲ 'ਚ ਸਰ ਕੀ ਸਾਹਮਣੇ ਆਇਆ ਵੀ ਕਿਉਂ ਮਤਲਬ ਇਹਨੇ ਜਿਹੜਾ ਇਹ ਕਤਲ ਕੀਤਾ?
ਇਸ ਬੰਦੇ ਦਾ ਨਾ ਜੀ ਉਹਨਾਂ ਦੇ ਘਰ ਦੇ ਵਿੱਚ ਆਉਣਾ ਜਾਣਾ ਸੀਗਾ ਕਾਫੀ ਕਾਫੀ ਸਮੇਂ ਤੋਂ, ਤੇ ਉਸ ਵਜ੍ਹਾ ਕਰਕੇ ਜਿਹੜਾ ਇਹਨਾਂ ਦਾ ਕੋਈ ਅੰਦਰੂਨੀ ਉਹ ਕਲੇਸ਼ ਚੱਲ ਰਿਹਾ ਸੀਗਾ ਜੀ।
ਕੋਈ ਸਰ ਅਹ, ਕੋਈ ਨਜਾਇਜ਼ ਸੰਬੰਧਾਂ ਦਾ ਵੀ ਮਸਲਾ ਕੋਈ ਅਹ, ਪਤਾ ਲੱਗਿਆ ਵੀ ਕੋਈ ਹੈਗਾ?
ਇਸ ਤਰ੍ਹਾਂ ਜੀ ਇਹ ਜਦੋਂ ਚੁੰਝ ਚਰਚਾ ਹੁੰਦੀ ਆ, ਉਹਦੇ ਵਿੱਚ ਤਾਂ ਇਹ ਗੱਲਾਂ ਆ ਹੀ ਰਹੀਆਂ ਹੈਗੀਆਂ, ਪਰ ਮਤਲਬ ਆਪਾਂ ਆਵਾਜਾਈ ਕਹਿ ਸਕਦੇ ਹਾਂ ਜੀ।
ਹੁਣ ਸਰ ਫਿਰ ਕੀ ਕਾਰਵਾਈ ਕੀਤੀ ਜਾਵੇ?
ਹੁਣ ਜੀ ਇਹ ਕੇਸ ਰਜਿਸਟਰ ਕੀਤਾ ਜਾ ਰਿਹਾ, ਆਪਾਂ ਜਿਹੜੀ ਦੂਸਰੀਆਂ ਪੁਲਿਸ ਪਾਰਟੀਆਂ ਉਹ ਆਪਣਾ ਕੰਮ ਕਰ ਰਹੇ ਆ, ਅਸੀਂ ਉਹਨਾਂ ਨੂੰ ਅ, ਜਿਹੜਾ ਦੋਸ਼ੀ ਨੂੰ ਲੱਭ ਰਹੇ ਹਾਂ, ਉਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਜੀ।